ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬੀਕਾਨੇਰ ਦੀ ਢਾਣੀ ਛਪਲਾਈ ਦੇ ਵਿੱਚ। ਇਹ ਦੋਸਤੋ ਅਰਜਨਸਰ ਤੋਂ ਪੱਲੂ ਰੋਡ ਨੂੰ ਜਾਂਦਿਆਂ ਖੱਬੇ ਹੱਥ ਢਾਣੀ ਛਪਲਾਈ ਆ। ਕਾਫੀ ਵੱਡਾ ਪਿੰਡ ਆ, ਬੜਾ ਖੂਬਸੂਰਤ ਇਸ ਪਿੰਡ ਦਾ ਵਿਊ ਆ ਤੇ ਆਪਾਂ ਤੁਹਾਨੂੰ ਇਸ ਪਿੰਡ ਦੇ ਜਿਹੜੇ ਪੁਰਾਣੇ ਕੱਚੇ ਘਰ ਤੇ ਇਸ ਪਿੰਡ ਦੀ ਅੱਜ ਸੈਰ ਕਰਾਵਾਂਗੇ ਇਸ ਵੀਡੀਓ ਦੇ ਰਾਹੀਂ। ਇਸ ਪਿੰਡ ਦੇ ਵਿੱਚ ਬੇਸ਼ੱਕ ਨਵੇਂ ਪੱਕੇ ਘਰ ਵੀ ਬਹੁਤ ਬਣ ਚੁੱਕੇ ਆ, ਪਰ ਪਿੰਡ ਦੀ ਕਿਸੇ ਵੀ ਗਲੀ ਦੇ ਵਿੱਚ ਜਾਵਾਂਗੇ, ਕਿਸੇ ਵੀ ਫਿਰਨੀ ਤੇ ਜਾਵਾਂਗੇ ਤਾਂ ਬਹੁਤ ਲੰਬੀਆਂ ਲੰਬੀਆਂ ਪੁਰਾਣੀਆਂ ਕੱਚੀਆਂ ਕੰਧਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਜਿਹੜਾ ਪਿੰਡ ਆ ਦੋਸਤੋ, ਪਿੰਡ ਥੋੜ੍ਹਾ ਜਿਹਾ ਮੇਨ ਸੜਕਾਂ ਤੋਂ ਪਿੱਛੇ ਹਟਵਾਂ ਹੋਣ ਕਰਕੇ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਹੈ। ਮਕਾਨ ਬੇਸ਼ੱਕ ਪਿੰਡ ਦੇ ਵਿੱਚ ਪੱਕੇ ਨੇ, ਪਰ ਜਿਹੜੇ ਅੱਗੇ ਵਿਹੜੇ ਨੇ ਜਾਂ ਚਾਰ ਦੀਵਾਰੀ ਆ, ਉਹ ਸਾਰੀ ਤੁਹਾਨੂੰ ਤਕਰੀਬਨ ਹੀ ਸੱਤਰ ਅੱਸੀ ਪਰਸੈਂਟ ਕੱਚੀ ਦੇਖਣ ਨੂੰ ਮਿਲੇਗੀ। ਕੱਚੀ ਮਿੱਟੀ ਦੇ ਬਣੇ ਹੋਏ ਦੋਸਤੋ ਇਹ ਪੁਰਾਣੇ ਘਰ ਨੇ। ਪਹਿਲਾਂ ਤਾਂ ਆਮ ਹੀ ਜਿਹੜੇ ਪਿੰਡ ਸੀ ਉਹ ਕੱਚੇ ਸੀ, ਪਿੰਡਾਂ ਦੇ ਵਿੱਚ ਕੱਚੇ ਘਰ ਦੇਖਣ ਨੂੰ ਮਿਲਦੇ ਸੀ। ਇਹ ਦੋਸਤੋ ਢਾਣੀ ਛਪਲਾਈ ਦੀ ਜਿਹੜੀ ਖੂਬਸੂਰਤੀ ਤੁਹਾਨੂੰ ਦਿਖਾ ਰਹੇ ਹਾਂ। ਖੁੱਲ੍ਹੀਆਂ ਗਲੀਆਂ ਨੇ ਪਿੰਡ ਦੀਆਂ, ਇੱਕ ਪਾਸੇ ਇਸ ਦੇ ਟਿੱਬੇ ਨੇ, ਇੱਕ ਪਾਸੇ ਇਸ ਦੇ ਛੋਟਾ ਜਿਹਾ ਜੰਗਲ ਵੀ ਆ ਤੇ ਬਾਕੀ ਇਹ ਜਿਹੜਾ ਸਾਰਾ ਵਿਊ ਤੁਹਾਨੂੰ ਅਸੀਂ ਪਿੰਡ ਦਾ ਇਸ ਵੀਡੀਓ ਕਲਿੱਪ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਕੁਝ ਦੋਸਤੋ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਘਰ ਆ ਉਹਨਾਂ ਦੀ ਵੀਡੀਓ ਵੀ ਸਾਂਝੀ ਕਰਾਂਗੇ। ਬੜੀ ਸੋਹਣੀ, ਬੜੀ ਖੂਬਸੂਰਤੀ ਹੈ ਇਹਨਾਂ ਘਰਾਂ ਦੀ। ਇੱਥੇ ਊਠ ਊਠ ਗੱਡੀਆਂ ਤਕਰੀਬਨ ਹੀ ਹਰ ਘਰ ਦੇ ਵਿੱਚ ਆ ਜਿਹੜੇ ਦੇਖਣ ਨੂੰ ਮਿਲਦੀ ਆ, ਕਿਉਂਕਿ ਲੋਕ ਖੇਤਾਂ ਦੇ ਵਿੱਚ ਕੰਮ ਕਰਨ ਦੇ ਵਾਸਤੇ ਜ਼ਿਆਦਾਤਰ ਜਿਹੜੀ ਵਰਤੋਂ ਆ ਉਹ ਊਠ ਗੱਡੀਆਂ ਦੀ ਕਰਦੇ ਆ। ਦੋਸਤੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਜਿਹੜੀਆਂ ਕੰਧਾਂ ਨੇ, ਜਿਹੜੇ ਘਰ ਨੇ, ਉਹ ਵੀ ਬੜੇ ਖੁੱਲ੍ਹੇ ਡੁੱਲੇ ਆ ਤੇ ਜਿਹੜੀਆਂ ਕੰਧਾਂ ਦੀ ਤੁਸੀਂ ਲੰਬਾਈ ਦੇਖ ਰਹੇ ਹੋ, ਕਿੰਨੀਆਂ ਕਿੰਨੀਆਂ ਜਿਹੜੀਆਂ ਕੱਚੀ ਮਿੱਟੀ ਦੀਆਂ ਬਣੀਆਂ ਹੋਈਆਂ ਕੰਧਾਂ ਨੇ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਪੱਕੇ ਘਰ ਲੋਕਾਂ ਨੇ ਨਵੇਂ ਬਣਾ ਲਏ, ਪਰ ਜਿਹੜੇ ਕੱਚੇ ਘਰ ਆ ਉਹਨਾਂ ਨੂੰ ਢਾਇਆ ਨਹੀਂ ਹੈ, ਉਹ ਉਸੇ ਤਰੀਕੇ ਦੇ ਨਾਲ ਉਵੇਂ ਹੀ ਖੜ੍ਹੇ ਆ। ਕੁਝ ਘਰਾਂ ਦੇ ਵਿੱਚ ਵਸੋਂ ਵੀ ਆ ਪੱਕਿਆਂ ਕੱਚਿਆਂ ਦੇ ਵਿੱਚ ਤੇ ਕੁਛ ਵੈਸੇ ਹੀ ਖੜ੍ਹੇ ਆ ਜਿੱਥੇ ਨਵੇਂ ਘਰ ਬਣ ਚੁੱਕੇ ਆ। ਇਹ ਇੱਕ ਚੌਂਕ ਦੇ ਵਿੱਚੋਂ ਆਪਾਂ ਲੰਘ ਕੇ ਦੋਸਤੋ ਅੱਗੇ ਜਾ ਰਹੇ ਹਾਂ। ਦੁਪਹਿਰ ਦਾ ਟਾਈਮ ਹੋਣ ਕਰਕੇ ਜਿਹੜੀ ਪਿੰਡ ਦੇ ਵਿੱਚ ਚਹਿਲ ਪਹਿਲ ਨਜ਼ਰ ਨਹੀਂ ਆਉਂਦੀ ਗੀ। ਕਈ ਦੋਸਤ ਬਾਅਦ 'ਚ ਕਮੈਂਟ ਕਰਦੇ ਆ ਕਿ ਪਿੰਡ ਦੇ ਵਿੱਚ ਕੋਈ ਬੰਦਾ ਤਾਂ ਨਜ਼ਰ ਆਉਂਦਾ ਨਹੀਂ। ਇਹ ਵੀਡੀਓ ਅਸੀਂ ਦੁਪਹਿਰ ਦੇ ਟਾਈਮ ਰਿਕਾਰਡ ਕਰ ਰਹੇ ਹਾਂ, ਤਾਂ ਇਸ ਕਰਕੇ ਦੋਸਤੋ ਜਿਹੜਾ ਜ਼ਿਆਦਾ ਸ਼ਾਂਤ ਜਿਹਾ ਮਾਹੌਲ ਉਹ ਨਜ਼ਰ ਆ ਰਿਹਾ ਹੈ।
ਇਹ ਆਪਣੇ ਘਰਾਂ ਦੇ ਅੱਗੇ ਰੰਗ ਰੋਗਨ ਕੀਤਾ ਹੋਇਆ ਹੈ। ਤੇ ਦੋਸਤੋ, ਇਸੇ ਤਰੀਕੇ ਦੇ ਨਾਲ ਜਿਹੜੀ ਕੰਧਾਂ ਦੀ ਲੰਬਾਈ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਬਹੁਤ ਲੰਬੀਆਂ ਲੰਬੀਆਂ ਕੱਚੀ ਮਿੱਟੀ ਦੀਆਂ ਕੰਧਾਂ ਨੇ। ਇਹ ਗਲੀ ਦੇ ਵਿੱਚੋਂ ਆਪਾਂ ਲੰਘ ਕੇ ਜਾ ਰਹੇ ਹਾਂ ਤਾਂ ਦੋਸਤੋ, ਇਹ ਕੰਧ ਦੀ ਲੰਬਾਈ ਦੇਖੋ, ਕਿੱਡੇ ਕਿੱਡੇ ਖੁੱਲ੍ਹੇ ਡੁੱਲੇ ਜਿਹੜੇ ਇਹ ਘਰ ਨੇ। ਇਸ ਪਿੰਡ ਦੇ ਵਿੱਚ ਦੋਸਤੋ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਕਿ ਘਰਾਂ ਦੇ ਵਿੱਚ ਤੇ ਪਿੰਡ ਦੇ ਵਿੱਚ ਜਿਹੜੇ ਮੋਰ ਨੇ ਉਹ ਬਹੁਤ ਵੇਖਣ ਨੂੰ ਮਿਲਦੇ ਆ। ਇਹ ਸਾਹਮਣੇ ਵਿਊ ਦੇਖੋ ਕਿੰਨਾ ਸੋਹਣਾ ਹੈ। ਤਿੰਨ ਕੰਧਾਂ ਨਜ਼ਰ ਆ ਰਹੀਆਂ ਨੇ ਤਿੰਨ ਸਾਈਡ ਤੇ, ਤੇ ਸਾਰੀਆਂ ਜਿਹੜੀਆਂ ਕੱਚੀਆਂ ਕੰਧਾਂ ਨੇ, ਤੇ ਸਾਹਮਣੇ ਇਹ ਛੋਟਾ ਜਿਹਾ ਇੱਕ ਚੌਂਕ ਬਣਦਾ ਹੈ। ਦੋਸਤੋ, ਅੱਗੇ ਤੁਹਾਡੇ ਨਾਲ ਹੁਣ ਆਪਾਂ ਇੱਕ ਘਰ ਦੀ ਵੀਡੀਓ ਵੀ ਇਸ ਪਿੰਡ ਦੀ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਸੀ ਕਿ ਮੋਰ ਇੱਥੇ ਆਮ ਹੀ ਦੇਖਣ ਨੂੰ ਮਿਲਦੇ ਆ, ਘਰਾਂ ਦੇ ਵਿੱਚ ਹੀ ਦੋਸਤੋ ਤੁਰੇ ਫਿਰਦੇ ਆ। ਇਹ ਸਾਹਮਣੇ ਜਿਹੜਾ ਘਰ ਆ, ਇਹ ਘਰ ਤਕਰੀਬਨ ਦੱਸਦੇ ਆ ਕਿ ਅੱਸੀ ਕੁ ਸਾਲ ਪੁਰਾਣਾ ਬਣਿਆ ਹੋਇਆ। ਇਹ ਘਰ ਹਵੇਲੀ ਨੁਮਾ ਘਰ ਨੇ, ਜਿਸ ਤਰ੍ਹਾਂ ਹਵੇਲੀਆਂ ਲੋਕ ਬਣਾਉਂਦੇ ਸੀ। ਇਹ ਸਾਹਮਣੇ ਦਰਵਾਜ਼ਾ ਬਣਿਆ ਹੋਇਆ। ਇਹ ਦਰਵਾਜ਼ਾ ਵੀ ਦੋਸਤੋ ਪੁਰਾਣਾ ਹੈ, ਤਕਰੀਬਨ ਅੱਸੀ ਕੁ ਸਾਲ ਪੁਰਾਣਾ ਇਹ ਸਾਰਾ ਘਰ ਤੇ ਦਰਵਾਜ਼ਾ। ਪੁਰਾਣੀਆਂ ਇਸ ਘਰ ਦੀਆਂ ਜਿਹੜੀਆਂ ਛੱਤਾਂ ਨੇ, ਜਿਸ ਤਰ੍ਹਾਂ ਲੋਕ ਹਵੇਲੀਆਂ ਦੇ ਵਿੱਚ ਅੱਗੇ ਦਰਵਾਜ਼ੇ ਬਣਾਉਂਦੇ ਸੀ ਤੇ ਪਿੱਛੇ ਘਰ ਹੁੰਦੇ ਸੀ, ਉਸੇ ਤਰੀਕੇ ਦੇ ਨਾਲ ਇਹ ਪੁਰਾਣੇ ਜਿਹੜੇ ਇੱਥੇ ਘਰ ਬਣੇ ਹੋਏ ਨੇ। ਇਹ ਦਰਵਾਜ਼ਾ ਤੁਸੀਂ ਦੇਖ ਰਹੇ ਹੋ ਤੇ ਇਸ ਦੇ ਬਿਲਕੁਲ ਪਿਛਲੇ ਪਾਸੇ ਜਿਹੜਾ ਚਾਰ ਚਫੇਰੇ ਇਹਦੇ ਕਮਰੇ ਬਣੇ ਹੋਏ ਆ। ਬਿਲਕੁਲ ਜਿਹੜਾ ਇਸ ਦਾ ਡਿਜ਼ਾਈਨ ਆ ਉਹ ਹਵੇਲੀ ਨੁਮਾ ਹੈ, ਜਿਸ ਤਰ੍ਹਾਂ ਹਵੇਲੀਆਂ ਹੁੰਦੀਆਂ ਨੇ, ਚਾਰ ਚਫੇਰੇ ਕਮਰੇ ਬਣੇ ਹੁੰਦੇ ਆ, ਅੱਗੇ ਦਰਵਾਜ਼ਾ ਬਣਿਆ ਹੁੰਦਾ ਹੈ। ਇਹ ਸਾਰੇ ਦੋਸਤੋ ਪੁਰਾਣੇ ਬਣੇ ਹੋਏ ਘਰ ਨੇ। ਕਾਫੀ ਸਾਰੇ ਜਿਹੜੇ ਇਸ ਪਿੰਡ ਦੇ ਵਿੱਚ ਪੁਰਾਣੇ ਘਰ ਅੱਜ ਵੀ ਦੇਖਣ ਨੂੰ ਮਿਲਦੇ ਨੇ। ਇਹਨਾਂ ਨੂੰ ਇਹ ਬਹੁਤ ਸੋਹਣੇ ਤਰੀਕੇ ਦੇ ਨਾਲ ਕਲੀ ਵਗੈਰਾ ਕਰਕੇ ਤੇ ਸਜਾ ਕੇ ਰੱਖਦੇ ਨੇ। ਦੋਸਤੋ, ਇਹ ਪਿੰਡ ਢਾਣੀ ਛਪਲਾਈ ਹੈ ਜਿਸ ਦੀ ਤੁਹਾਨੂੰ ਅੱਜ ਆਪਾਂ ਸੈਰ ਕਰਾ ਰਹੇ ਹਾਂ। ਗਲੀਆਂ ਇਹ ਥੱਲਿਓਂ ਪੱਕੀਆਂ ਨੇ, ਪਰ ਆਸ-ਪਾਸ ਰੇਤਾ ਜ਼ਿਆਦਾ ਹੋਣ ਦੇ ਕਰਕੇ ਇਹ ਗਲੀਆਂ ਦੇਖਣ ਨੂੰ ਲੱਗਦਾ ਕਿ ਜਿਵੇਂ ਕੱਚੀਆਂ ਗਲੀਆਂ ਨੇ। ਇਹ ਵੀ ਦੋਸਤੋ ਜਿਹੜਾ ਘਰ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ ਕਾਫੀ ਪੁਰਾਣਾ ਹੈ। ਇਹ ਵੀ ਉਸੇ ਤਰੀਕੇ ਦੇ ਨਾਲ ਅੱਗੇ ਦਰਵਾਜ਼ਾ ਬਣਿਆ ਹੋਇਆ, ਇੱਕ ਪਾਸੇ ਬੈਠਕ ਬਣੀ ਹੋਈ ਆ ਤੇ ਪਿੱਛੇ ਇਹ ਘਰ ਬਣਿਆ ਹੋਇਆ। ਬੜਾ ਸੋਹਣਾ ਦੋਸਤੋ ਇਸ ਪਿੰਡ ਦਾ ਵਿਊ ਲੱਗਿਆ ਤੇ ਸੋਚਿਆ ਕਿ ਤੁਹਾਡੇ ਨਾਲ ਸਾਂਝਾ ਕਰੀਏ ਇਹ ਵੀਡੀਓ ਦੇ ਰਾਹੀਂ। ਇਸ ਪਿੰਡ ਦਾ ਜਿਹੜਾ ਛੱਪੜ ਆ ਉਹ ਵੀ ਕਾਫੀ ਵੱਡਾ ਹੈ। ਇਹ ਵੀ ਸਾਹਮਣੇ ਘਰ ਦਿਖਾਈ ਦੇ ਰਿਹਾ, ਕੱਚਾ ਘਰ ਬਣਿਆ ਹੋਇਆ। ਇਹ ਸਾਹਮਣੇ ਇਸ ਪਿੰਡ ਦਾ ਛੱਪੜ ਆ, ਜਦੋਂ ਬਾਰਿਸ਼ਾਂ ਆਉਂਦੀਆਂ ਨੇ ਤਾਂ ਉਦੋਂ ਇਹ ਭਰ ਜਾਂਦਾ ਹੈ। ਇਹ ਛੱਪੜ ਦਾ ਵਿਊ ਦੇਖੋ ਦੋਸਤੋ, ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਝੀਲ ਹੋਵੇ। ਤੁਹਾਨੂੰ ਸਾਡੀ ਇਹ ਵੀਡੀਓ ਕਲਿੱਪ ਦੋਸਤੋ ਚੰਗੀ ਲੱਗੀ ਤਾਂ ਅੱਗੇ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ ਤੇ ਵੀਡੀਓ ਦੇ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ।